ਮੁੰਡੀਆਂ 'ਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਅਹਿਮ ਮੀਟਿੰਗ ਜਰਨੈਲ ਸਿੰਘ ਜੈਲੀ ਪ੍ਰਧਾਨ ਬਲਾਕ 2 ਅਤੇ ਮੋਹਨ ਸਿੰਘ ਪ੍ਰੈਸ ਸਕੱਤਰ ਦੀ ਅਗਵਾਈ ਵਿੱਚ ਹੋਈ ਹੈ, ਜਿਸ ਨੂੰ ਸਫਲ ਕਰਨ ਲਈ ਨੌਜਵਾਨਾਂ ਦਾ ਵੱਡਾ ਯੋਗਦਾਨ ਰਿਹਾ। ਨੌਜਵਾਨਾਂ ਦੇ ਜੋਸ਼ ਨੂੰ ਦੇਖਦਿਆਂ ਜਗਰੂਪ ਸਿੰਘ ਹਸਨਪੁਰ ਸੀਨੀਅਰ ਮੀਤ ਪ੍ਰਧਾਨ, ਅਮਨਦੀਪ ਸਿੰਘ ਲਲਤੋਂ ਪ੍ਰਧਾਨ ਬਲਾਕ 1 ਨੇ ਕਿਹਾ ਕਿ ਅੱਜ ਕਿਸਾਨਾਂ ਤੋਂ ਜ਼ਿਆਦਾ ਭਾਜਪਾ ਦੇ ਉਮੀਦਵਾਰਾਂ ਦਾ ਲੋਕ ਵਿਰੋਧ ਕਰਨ ਲੱਗੇ ਨੇ, ਜਿਸ ਦਾ ਕਾਰਨ ਉਸ ਦੀਆਂ ਮਜ਼ਦੂਰ ਤੇ ਕਿਸਾਨ ਮਾਰੂ ਨੀਤੀਆਂ ਨੇ। ਉਹਨਾਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ, ਜਿਸ ਦਾ ਸਬੂਤ ਅੱਜ ਵੱਡੀ ਗਿਣਤੀ ਵਿੱਚ ਨੌਜਵਾਨਾਂ ਵੱਲੋਂ ਇਸ ਵਿੱਚ ਸ਼ਮੂਲੀਅਤ ਕਰਨਾ ਹੈ। ਜਰਨੈਲ ਸਿੰਘ ਜੈਲੀ ਅਤੇ ਮੋਹਨ ਸਿੰਘ ਪ੍ਰਧਾਨ ਜੀਟੀਬੀ ਨਗਰ ਨੇ ਕਿਹਾ ਕਿ ਅੱਜ ਵੀ ਬਹੁਤ ਸਾਰੇ ਨੌਜਵਾਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਇਸ ਮੌਕੇ ਗੁਰਮੀਤ ਸਿੰਘ ਮੁੰਡੀਆਂ ਨੇ ਸਾਰਿਆਂ ਦਾ ਧੰਨਵਾਦ ਕਰਦੇ ਕਿਹਾ ਕਿ ਉਹਨਾਂ ਵੱਲੋਂ ਹਮੇਸ਼ਾ ਹੀ ਭਾਰਤੀ ਕਿਸਾਨ ਯੂਨੀਅਨ ਨੂੰ ਸਹਿਯੋਗ ਦਿੱਤਾ ਜਾਂਦਾ ਸੀ ਅਤੇ ਅੱਗੇ ਤੋਂ ਵੀ ਜਾਰੀ ਰਹੇਗਾ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾਂ ਦੀ ਰਿਪੋਰਟ।
ਅੱਜ ਮੀਟਿੰਗ ਦੇ ਬਾਰੇ ਪਹਿਲਾਂ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਆ, ਅੱਜ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵਿੱਚ ਅਸੀਂ ਸ਼ਾਮਲ ਕੀਤਾ ਤੇ ਨੌਜਵਾਨ ਜਿਹੜਾ ਸਾਡਾ ਹੈਗਾ, ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਨੌਜਵਾਨ ਆ ਉਹ ਜਥੇਬੰਦੀਆਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਸੰਭਾਲੇ, ਕਿਉਂਕਿ ਹਮੇਸ਼ਾ ਨੌਜਵਾਨ ਨੂੰ ਸਿਆਸੀ ਪਾਰਟੀਆਂ ਨੇ ਵਰਤਿਆ। ਅੱਜ ਅਸੀਂ ਕਹਿੰਦੇ ਹਾਂ ਕਿ ਅੱਜ ਸਾਡੇ ਨੌਜਵਾਨ ਅੱਗੇ ਹੋ ਕੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਪਹਿਚਾਨਣ, ਸਮਝਣ ਅਤੇ ਇੱਕ ਜਥੇਬੰਦਕ ਢਾਂਚੇ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ। ਇਸੇ ਤਹਿਤ ਅਸੀਂ ਸਾਡਾ ਵੀਰ ਪੈਂਟਾ ਖੜਾ, ਜਗਤਾਰ ਖੜਾ ਤੇ ਸਾਡਾ ਵੀਰ ਕਾਕਾ, ਇਹਨਾਂ ਨੂੰ ਅਸੀਂ ਵੱਖ-ਵੱਖ ਤਰ੍ਹਾਂ ਦੇ ਅਹੁਦੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦੀ ਅਸੀਂ ਜਿਹੜੀ ਆ ਅਹੁਦਾ ਜ਼ਿਲ੍ਹੇ ਦਾ ਉਹ ਵੀ ਦਿੱਤਾ, ਨਾਲ ਹਲਕੇ ਸਾਹਨੇਵਾਲ ਦਾ ਤੇ ਨਾਲ ਇਹਨਾਂ ਹਲਕਾ ਜਿਹੜਾ ਆਪਣਾ ਗਿੱਲ ਪੈਂਦਾ ਜੀ, ਉਹਦੇ ਅਹੁਦੇ ਵੰਡੇ ਨੇ।
ਅੱਛਾ, ਚੋਣਾਂ ਦੇ ਸੰਬੰਧ ਦੇ ਵਿੱਚ ਕੀ ਰਣਨੀਤੀ ਆ ਤੁਹਾਡੇ?
ਦੇਖੋ, ਸਾਡੀ ਜਿਹੜੀ ਜਥੇਬੰਦੀ ਹੈਗੀ ਆ ਨਿਰੋਲ, ਇਹ ਨਿਰਪੱਖ ਜਥੇਬੰਦੀ ਆ। ਸਾਡਾ ਕਿਸੇ ਸਿਆਸੀ ਪਾਰਟੀ ਨਾਲ ਕੋਈ ਲਾਗਾ ਦੇਵਾ ਨਹੀਂ ਹੁੰਦਾ। ਸਾਡੀ ਲੜਾਈ ਹਮੇਸ਼ਾ ਸਰਕਾਰਾਂ ਨਾਲ ਹੁੰਦੀ ਆ, ਮੌਜੂਦਾ ਸਰਕਾਰਾਂ ਨਾਲ। ਬੀਜੇਪੀ ਨਾਲ ਤਾਂ ਸਾਡਾ ਜਿਹੜਾ ਜਥੇਬੰਦੀਆਂ ਦਾ ਉਹ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਉਹਨਾਂ ਦਾ ਵਿਰੋਧ ਕਰ ਰਹੇ ਆ। ਉਸ ਤੋਂ ਬਾਅਦ ਪੰਜਾਬ ਦੀ ਗੱਲ ਆ ਗਈ। ਅਸੀਂ ਜਿਹੜਾ ਸਾਡੇ ਨਾਲ ਬੰਦਾ ਜੁੜਦਾ ਉਹਨੂੰ ਕਹਿੰਦੇ ਆ, ਦੇਖੋ, ਵੋਟ ਪਾਉਣਾ ਤੁਹਾਡਾ ਅਧਿਕਾਰ ਆ। ਜਥੇਬੰਦੀ ਸਾਡੀ ਭਾਰਤੀ ਕਿਸਾਨ ਏਕਤਾ ਡਕੌਂਦਾ ਕਿਸੇ ਨੂੰ ਵੀ ਇਹ ਨਹੀਂ ਕਹਿੰਦੀ ਕਿ ਇਹਨੂੰ ਵੋਟ ਪਾਓ ਜਾਂ ਇਹਨੂੰ ਨਾ ਪਾਓ। ਵੋਟ ਪਾਉਣ ਲਈ ਅਸੀਂ ਕਹਿੰਦੇ ਕਿ ਤੁਸੀਂ ਆਪ ਦਾ ਜੋ ਤੁਹਾਨੂੰ ਚੰਗਾ ਲੱਗਦਾ ਲੀਡਰ, ਉਹਨੂੰ ਵੋਟ ਪਾ ਸਕਦੇ ਹੋ। ਸਾਡਾ ਕੰਮ ਆ ਜਿਹੜਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਆ, ਕਿਉਂਕਿ ਜੇਕਰ ਅਸੀਂ ਜਥੇਬੰਦੀਆਂ ਦੇ ਵਿੱਚ ਆ ਕੇ ਸਿਆਸਤ ਕਰਾਂਗੇ ਤਾਂ ਉਹ ਘਾਟੇ ਵਾਲੀ ਗੱਲ ਹੋ ਜਾਂਦੀ ਆ, ਪੱਖਬਾਜ਼ੀ ਵਾਲੀ ਗੱਲ ਹੋ ਜਾਂਦੀ ਆ। ਅਸੀਂ ਤਾਂ ਹਮੇਸ਼ਾ ਪੰਜਾਬ ਦੀ ਗੱਲ ਕਰਨੀ ਆ, ਨਿਰਪੱਖ ਹੋ ਕੇ ਕਰਨੀ ਆ। ਵੋਟ ਪਾਉਣਾ ਜੋ ਵੀ ਬੰਦਾ ਉਹਦਾ ਆਪਦਾ ਸੰਵਿਧਾਨਿਕ ਹੱਕ ਆ, ਪਾਉਣਾ ਕਿਹਨੂੰ ਆ ਉਹਦਾ ਆਪਦਾ ਵਿਚਾਰ ਹੁੰਦਾ ਜੀ।
ਅੱਛਾ, ਭਵਿੱਖ ਦੇ ਵਿੱਚ ਤੁਹਾਡਾ ਕੋਈ ਜਿਵੇਂ ਕਿਤੇ ਨਾ ਕਿਤੇ ਸੱਤਾਧਾਰੀ ਭਾਜਪਾ ਦੇ ਲੀਡਰ ਨੂੰ ਘਿਰਿਆ ਜਾ
ਦੇਖੋ, ਜਦੋਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਆਉਣਗੇ, ਜੇਕਰ ਕਿਸਾਨ ਜਥੇਬੰਦੀਆਂ ਨਾ ਵੀ ਘੇਰਨਗੇ ਤਾਂ ਲੋਕ ਆਪਣੇ ਆਪ ਹੀ ਪਿੰਡਾਂ ਦੇ ਘੇਰਨ ਨੂੰ ਤਿਆਰ ਨੇ। ਦੇਖੋ, ਹਰ ਬੰਦਾ ਜਿਹੜਾ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਵਿਰੋਧਤਾ ਹੋ ਰਹੀ ਹੈ ਬੀਜੇਪੀ ਆਗੂਆਂ ਦੀ, ਇਹ ਤਾਂ ਸੁਭਾਵਿਕ ਹੀ ਆ। ਜਿਹੜਾ ਬੀਜਿਆ ਉਹੀ ਵੱਢਣਾ ਉਹਨਾਂ ਨੇ।
ਮੈਂ ਜੀ ਅਮਨਦੀਪ ਸਿੰਘ ਲਾਲ ਤੋਂ, ਜਥੇਬੰਦਕ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਵਧਾਈ ਦਿੰਦੇ ਹਾਂ ਆਪਣੇ ਪਿੰਡ ਜਮਾਲਪੁਰ ਮੁੰਡੀਆਂ ਦੇ ਨੌਜਵਾਨਾਂ ਨੂੰ, ਜੋ ਵੱਡੀ ਗਿਣਤੀ ਵਿੱਚ ਨੌਜਵਾਨ ਸ਼ਾਮਲ ਹੋਏ ਨੇ ਜਥੇਬੰਦੀ ਦੇ ਵਿੱਚ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ, ਕਿਉਂਕਿ ਜੋ ਇਲੈਕਸ਼ਨ ਦਾ ਟਾਈਮ ਚੱਲਦਾ, ਲੋਕ ਤਾਂ ਉਧਰੋਂ ਵਿਹਲ ਨਹੀਂ ਮਿਲਦਾ, ਪਰ ਲੋਕ ਸਾਡੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ ਵੱਡੀ ਗਿਣਤੀ ਵਿੱਚ ਹਾਜ਼ਰ ਹੋ ਰਹੇ ਆ। ਬਹੁਤ ਸਾਡੇ ਲਈ ਮਾਣ ਦੀ ਗੱਲ ਆ।
ਅੱਜ ਕੀ ਕੀਤਾ ਜੀ?
ਅੱਜ ਹੀ ਅਸੀਂ ਨੌਜਵਾਨਾਂ ਨੂੰ ਜੋ ਅਹੁਦੇ ਉਹਨਾਂ ਦੇ ਬਣਦਾ ਹੱਕ ਸੀਗੇ, ਉਹਨਾਂ ਨੂੰ ਦਿੱਤਾ, ਅਹੁਦੇ ਦਿੱਤੇ ਆ, ਨੌਜਵਾਨਾਂ ਨੂੰ ਵੰਡੇ ਆ। ਤੇ ਵੱਡੀ ਗਿਣਤੀ ਘੱਟ ਤੋਂ ਘੱਟ ਨਹੀਂ 350 400 ਨੌਜਵਾਨ ਸ਼ਾਮਲ ਹੋਇਆ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਿੱਚ। ਤੇ ਅਲੱਗ-ਅਲੱਗ ਬਲਾਕ ਚਲਾਏ ਨੇ, ਹਲਕਾ ਗਿੱਲ ਦੇ ਦਿੱਤੇ ਆ ਉਹਦੇ, ਸਾਹਨੇਵਾਲ ਬਲਾਕ ਚਲਾਇਆ ਜੀ, ਤੇ ਨਾਲ ਆਪਣੇ ਜਮਾਲ ਮੁੰਡੀਆਂ ਤੋਂ ਹੈਗੇ ਆ, ਲੁਧਿਆਣਾ 2 ਜਿਹੜਾ ਬਲਾਕ ਆ, ਇਹ ਚ ਚਲਾਇਆ। ਜੋ ਇਹਦੇ ਨੌਜਵਾਨ ਆ, ਪਹਿਲਾਂ ਨਾ ਜੋ ਸੀਗਾ ਇਹ ਨੌਜਵਾਨਾਂ ਦੇ ਜੋ ਅਹੁਦੇ ਸੀਗੇ, ਇਹ ਨਹੀਂ ਖਾਲੀ ਹੁੰਦੇ ਸੀ, ਇਹ ਨਹੀਂ ਦਿੱਤੇ ਜਾਂਦੇ। ਨੌਜਵਾਨਾਂ ਨੂੰ ਹਰੇਕ ਸਿਆਸੀ ਧਿਰ ਜਿਹੜੀ ਉਹ ਵਰਤਦੀ ਸੀ, ਪਰ ਇਹ ਕਿ ਜਥੇਬੰਦੀ ਇੱਕ ਇਹੋ ਜਿਹੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਸੂਬਾ ਪ੍ਰਧਾਨ ਸਰਦਾਰ ਬੂਟਾ ਸਿੰਘ ਬੁਰਜਗਿੱਲ ਨੇ, ਜ਼ਿਲ੍ਹਾ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਕਮਾਲਪੁਰਾ, ਸੀਨੀਅਰ ਮੀਤ ਪ੍ਰਧਾਨ ਸਰਦਾਰ ਜਗਰੂਪ ਸਿੰਘ ਹਸਨਪੁਰ। ਇਹ ਨੌਜਵਾਨਾਂ ਦਾ ਜੋ ਬਣਦਾ ਮਾਣ ਸਤਿਕਾਰ ਆ, ਇਹਨਾਂ ਨੂੰ ਦੇ ਕੇ ਨਵਾਜਦੇ ਨੇ। ਇਹ ਬਹੁਤ ਵਧੀਆ ਗੱਲ ਹੈ, ਇਸੇ ਕਰਕੇ ਨੌਜਵਾਨ ਜਿਹੜੇ ਉਹ ਸਾਡੇ ਨਾਲ ਜੁੜ ਰਹੇ ਨੇ ਜੀ। ਇਹ ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ।
ਮੈਂ ਇਹਨਾਂ ਨੌਜਵਾਨ ਵੀਰਾਂ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਐਡੀ ਭਾਰੀ ਗਿਣਤੀ ਦੇ ਵਿੱਚ ਇੱਥੇ ਸਾਡੀ ਜਥੇਬੰਦੀ ਨਾਲ ਸ਼ਾਮਲ ਹੋਏ ਨੇ, ਜਿਵੇਂ ਕਿ ਜਗਤਾਰ ਦੁਸਾਂਝ, ਬਹਾਦਰਕਿਆਂ ਤੋਂ ਕਾਕਾ ਭਿੰਡਰ ਤੇ ਪਿੰਟੂ ਮੁੰਡੀਆਂ ਨੂੰ, ਤੇ ਇਹਨਾਂ ਨੂੰ ਅਹੁਦੇ ਦਿੱਤੇ ਗਏ ਨੇ। ਇਹ ਆ ਵੀ ਹੁਣ ਜਿੱਦਾਂ ਸਿਆਸੀ ਪਾਰਟੀਆਂ ਚੱਲਦੀਆਂ, ਉਹਨਾਂ ਦੇ ਵਿੱਚ ਨੌਜਵਾਨਾਂ ਦੀ ਕਦਰ ਨਹੀਂ ਹੈਗੀ। ਇਹਦੇ ਵਿੱਚ ਇਹ ਆ ਵੀ ਇਹਨਾਂ ਦੇ ਵਿੱਚ ਕਦਰ ਵੀ ਆ ਤੇ ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਵੀ ਦਿੱਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹਿਲਾਂ ਤਾਂ ਹਾਰਦਿਕ ਜੀ ਆਇਆਂ ਆਖਦੇ ਹਾਂ ਜੋ ਭਾਰਤੀ ਕਿਸਾਨ ਯੂਨੀਅਨ ਦੇ ਡਕੌਂਦਾ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸਰਦਾਰ ਜਗਰੂਪ ਸਿੰਘ ਜੀ ਹਸਨਪੁਰ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਨਦੀਪ ਸਿੰਘ ਜੀ ਜੋ ਲਲਤੋਂ ਤੇ ਹੋਰ ਸੰਗੀ ਸਾਰੇ ਸਾਥੀ ਪਹੁੰਚੇ ਨੇ, ਤੇ ਨਾਲ ਹੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਨਗਰ ਨੂੰ, ਮੁੰਡੀਆਂ ਕਲਾਂ ਨੂੰ ਤੇ ਬਹਾਦਰਕੇ ਨੂੰ ਜੋ ਮਾਣ ਸਤਿਕਾਰ ਦਿੱਤਾ। ਇੱਥੇ ਹਲਕਾ ਸਾਹਨੇਵਾਲ ਤੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ, ਯੂਥ ਦਾ ਪ੍ਰਧਾਨ ਥਾਪਿਆ ਪਿੰਟੂ ਮੁੰਡੀਆਂ ਜੀ ਨੂੰ, ਉੱਥੇ ਜਗਤਾਰ ਦੋਸਾਂਝ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਥਾਪਿਆ ਤੇ ਕਾਕਾ ਬਹਾਦਰ ਕੇ ਜੀ ਨੂੰ ਵੀ ਉੱਥੇ ਗਿੱਲ ਹਲਕੇ ਦਾ ਪ੍ਰਧਾਨ ਥਾਪਿਆ। ਸੋ ਇਹ ਇੱਕ ਵਧੀਆ ਰੀਤ ਆ। ਅਸੀਂ ਹਮੇਸ਼ਾ ਹੀ ਸਪੋਰਟਸ 'ਚ ਉੱਠੇ ਹੋਏ ਹਾਂ।
ਤੇ ਸਪੋਰਟਸ 'ਚੋਂ ਉੱਠ ਕੇ ਅਸੀਂ ਸਾਰੇ ਅੱਗੇ ਵਧੇ ਹਾਂ ਤੇ ਇਹਨਾਂ ਨੌਜਵਾਨ ਮੇਰੇ ਨਾਲ ਚੱਲਦੇ ਨੇ, ਮੇਰਾ ਬਹੁਤ ਸਤਿਕਾਰ ਕਰਦੇ ਆ। ਤੇ ਜਿੱਥੇ ਜਰਨੈਲ ਸਿੰਘ ਜੀ ਜੈਲੀ ਵੀਰ ਸਾਡਾ ਇਹਨਾਂ ਨੂੰ ਸਪੋਰਟ ਕਰਦਾ, ਉੱਥੇ ਮੈਂ ਵੀ ਉਹਨਾਂ ਨੂੰ ਸਪੋਰਟ ਕਰਦਾ ਕਿ ਇਹਨਾਂ ਨੂੰ ਅਸੀਂ ਪ੍ਰਮੋਟ ਕਰਨਾ ਕਿ ਅਸੀਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਹਾਂ, ਇਹਨਾਂ ਦੀ ਸਹੀ ਵਰਤੋਂ ਕਿਵੇਂ ਹੋ ਸਕਦੀ ਆ, ਇਹਨਾਂ ਦੀ ਤਾਕਤ ਦੀ ਵਰਤੋਂ ਕਿਵੇਂ ਹੋ ਸਕਦੀ ਆ, ਉਹ ਯੂਨੀਅਨ ਦੇ ਵਿੱਚ ਸਟਰੈਂਥ ਦੇ ਵਿੱਚ ਇੱਕ ਰੋਲ ਮਾਡਲ ਬਣਨ। ਅਸੀਂ ਇਹਨਾਂ ਦੀ ਹਮੇਸ਼ਾ ਸਪੋਰਟ ਕਰਦੇ ਰਹਾਂਗੇ। ਧੰਨਵਾਦ।